ਇਹ ਜਮੀਨ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ ਇਹ ਅਸੀਂ ਮੁੱਲ ਖਰੀਦੀ ਕੋਠੀ ਅਸੀਂ ਆਪਣੀ ਪਾਈ ਜੇ ਇਹ ਜਮੀਨ ਤੇ ਸਟੇ ਹੁੰਦੀ ਸਾਡੀਆਂ ਰਜਿਸਟਰੀਆਂ ਨਹੀਂਦੀ ਹੁੰਦੀ ਇੰਤਕਾਲ ਹੋਇਆ ਰਜਿਸਟਰੀਆਂ ਹੋਈਆਂ ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਕਿ ਇਹ ਕੀ ਹੋਇਆ ਕੀ ਨਹੀਂ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਕੋਰਟ ਚ ਚਾਰਾ ਵਜੂਈ ਕੀਤੀ ਚਾਰਾ ਜੋ ਇਚ ਰਿਜਲਟ ਇਹ ਆਇਆ ਕਿ ਨਾਬਾ ਕੋਟਲੇ ਨੇ ਸਾਨੂੰ ਹਰਾਤਾ ਕੋਰ ਨੇ ਸਾਡੇ ਨਾਲ ਬਹੁਤ ਵਧੀਆ ਇਨਸਾਫ ਕਰਿਆ ਆਪਣੇ ਲਗਭਗ 40-45 ਸਾਲ ਤੋਂ ਸਾਡਾ ਕੇਸ ਚੱਲ ਰਿਹਾ ਸੀ ਜੀ ਹੁਣ ਨਾਬਾ ਲਾ ਅਦਾਲਤ ਨੇ ਸਾਨੂੰ ਰਾਹੀ ਪੁਲਿਸ ਕਬਜ਼ਾ ਜਾਰੀ ਕਰਤਾ ਸੀਗਾ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕਬਜ਼ਾ ਦਵਾ ਦਿੱਤਾ ਗਿਆ ਅੱਜ ਸੈਸ਼ਨ ਜੱਜ ਨੇ ਅਡੀਸ਼ਨ ਸੈਸ਼ਨ ਜੱਜ ਧਾਲੀਵਾਲ ਨੇ ਸਾਨੂੰ ਆਰਡਰ ਦੇਤੇ ਜੀ ਮੈਂ 18 9 ਨੂੰ ਇਹ ਸਾਰਾ ਫਾਈਲ ਚਕਾ ਕੇ ਨਾਬੇ ਵਾਲੇ ਜੱਜ ਤੋਂ ਉਹਨੂੰ ਸੁਣੂੰਗਾ ਉਹਨਾਂ ਨੂੰ ਵੀ ਸੁਣੂੰਗਾ ਤੇ ਮੈਂ ਉਦੋਂ ਫੈਸਲਾ ਦਵਾਂ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਹੈ ਵੀ ਨਾ ਕਾਨੂੰਗੋ ਸਾਹਿਬ ਮੰਨੇ ਪਰਵਾਰੀ ਨੇ ਤਾਂ ਵਿਚਾਰੇ ਨੇ ਮੰਨਣਾ ਹੀ ਕੀ ਸੀ ਨਾ ਪੁਲਿਸ ਪ੍ਰਸ਼ਾਸਨ ਮੰਨਿਆ ਉਹ ਕਹਿੰਦੇ ਜੀ ਅਸੀਂ ਤਾਂ ਜਿਹੜਾ ਅੱਜ ਦਾ ਅੱਜ ਦਾ ਆਰਡਰ ਨਹੀਂ ਅਸੀਂ ਮੰਨਦੇ ਜਿਹੜਾ ਪਹਿਲਾਂ ਜੱਜ ਨੇ ਨਾਬੇ ਵਾਲੇ ਨੇ ਕੀਤਾ ਹੋਇਆ ਉਹ ਮੰਨਾਂਗੇ ਦੀ ਮਾਨਯੋਗ ਦਾਸ ਦੇ ਆਰਡਰ ਜੀ ਵੇਜ ਦੇ ਕਬਜ਼ਾ ਕਾਰਵਾਈ ਹੈ ਜੀ ਉਹਦੇ ਸਬੰਧ ਚ ਕਨਗੋ ਤੇ ਨਾਲ ਡਿਊਟੀ ਰਜਿਸਟਰ ਦੇ ਹਿਸਾਬ ਨਾਲ ਜੀ ਕ ਉਹਦੇ ਆਪਣੀ ਬੇਨਤੀ ਕਰਾਉਣ ਦੇ ਕਬਜ਼ਾ ਕਾਰਵਾਈ ਦੇ ਸਬੰਧ ਆਏ ਮੈਂ ਪਹਿਲੀ ਵਾਰੀ ਦੇਖ ਰਿਹਾ ਜ਼ਿੰਦਗੀ ਚ ਕਿ ਅਸੀਂ ਤਾਂ ਕਹਿੰਦੇ ਸੈਸ਼ਨ ਜੱਜ ਵੱਡਾ ਹੁੰਦਾ ਪਰ ਇੱਥੇ ਹੁਣ ਸਪਸ਼ਟ ਹੋ ਗਿਆ ਵੀ ਲੋਅਰ ਕੋਰਟ ਵੱਡੀ ਹੈ ਸੈਸ਼ਨ ਜੱਜ ਛੋਟਾ ਹੈ ਇਹ ਫੈਸਲਾ ਜੀ ਭੁਪਿੰਦਰ ਸਿੰਘ ਨੇ ਵਾਪਸੀ ਸੰਭ ਦੇ ਜਿਹਨੇ ਹੱਕ ਜਮਾਨਜੋਗ ਦਾ ਫੈਸਲਾ ਕੀਤਾ ਹੈ ਉਹਨਾਂ ਦਾ ਕਬਜ਼ਾ ਰੰਸੀਆ। ਕੋਰਟ ਨੇ ਸਾਡੇ ਨਾਲ ਬਹੁਤ ਵਧੀਆ ਇਨਸਾਫ ਕਰਿਆ। ਆਪਣੇ ਲਗਭਗ 40-45 ਸਾਲ ਤੋਂ ਸਾਡਾ ਕੇਸ ਚੱਲ ਰਿਹਾ ਸੀਗੇ ਜੀ। ਹੁਣ ਨਾਬਾ ਲਾ ਅਦਾਲਤ ਨੇ ਸਾਨੂੰ ਰਾਹੀ ਪੁਲਿਸ ਕਬਜ਼ਾ ਜਾਰੀ ਕਰਤਾ ਸੀਗਾ ਤੇ ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕਬਜ਼ਾ ਦਵਾ ਦਿੱਤਾ ਗਿਆ। ਪਹਿਲਾਂ ਨਾਬੀ ਚੱਲ ਰਹੀ ਸੀ ਕੇਸ ਇਹ ਜਿਹੜਾ। ਹਾਈ ਕੋਰਟ ਤੱਕ ਅਸੀਂ ਜਿੱਤੇ ਹੋਏ ਸੀ ਕੇਸ। ਹਾਂਜੀ। ਕਿੰਨੇ ਕਿਮੀਂ ਦਾ ਸੀਗਾ? ਲਗਭਗ ਸਵਾ 6 ਕਿੱਲਾਂ ਦਾ। ਕਬਜ਼ਾ ਸੀ ਇਹ ਦਾ ਸਿਚੋ ਸਾਹਿਬ ਵਗੈਰਾ ਹੋਰ ਆਪਣੇ ਕਨਗੋ ਸਾਹਿਬ ਵਗੈਰਾ ਸਾਰੇ ਮੌਕੇ 'ਚ ਮੌਜੂਦ ਸਨ ਹਾਂ ਕੋਠੀ ਵੀ ਵਿਚੇ ਸਾਡੀ ਜ਼ਮੀਨ ਤੇ ਪਾਈ ਹੋਈ ਹੈ ਦਾ ਇਲੀਗਲੀ ਬੈਠੇ ਸੀਗੇ ਕਿੰਨੇ ਸਾਲ ਬਾਅਦ ਤੁਹਾਨੂੰ ਇਨਸਾਫ ਮਿਲਿਆ ਹੈ ਲਗਭਗ 40 ਸਾਲ ਬਾਅਦ ਲਗਾ ਲਓ ਤੁਸੀਂ ਸਾਡੇ ਬਜ਼ੁਰਗ ਵੀ ਇਸੇ ਕੇਸ ਨੂੰ ਲੜਦੇ ਲੜਦੇ ਚਲੇ ਗਏ ਤੇ ਹੁਣ ਅੱਗੇ ਸਾਡੇ ਹਾਂ ਜੀ ਹਾਂ ਚੱਲੇਗਾ ਹਰਪ੍ਰੀਤ ਜੀ ਹਰਪ੍ਰੀਤ ਜਿਹੜੇ ਇਹ ਕਬਜ਼ਾ ਲਿਆ ਕਿਵੇਂ ਲਿਆ ਕਿੰਨੇ ਟਾਈਮ ਤੋਂ ਕੇਸ ਚੱਲ ਰਿਹਾ ਸੀ 43 ਸਾਲ ਚੱਲ ਦਿਨ ਹੋ ਗਏ ਕੇਸ ਤੇ ਪਰਨ ਜੀ ਦੇ ਠੰਡੇ ਕਵਜਾ ਦਾ ਇਹ ਪ੍ਰਸ਼ਾਸਨ ਨੇ ਸਾਨੂੰ ਕਬਜ਼ਾ ਜੋ ਹੈ ਕਿੰਨੀ ਜਮੀਨ ਸੀਗੀ ਇਹ ਸਵਾ 6 ਹੀ ਦਿੱਤੀਗੀ ਸਵਾ 6 ਹਾਂ ਕਿਹੜੀ ਕੋਟ ਵੱਲੋਂ ਆਰਡਰ ਹੋਇਆ ਇਹ ਮਤਲਬ 90 ਤੋਂ ਜਿਹੜੀ ਅਸੀਂ ਤਕਰੀਬਨ 30 35 ਸਾਲ ਹੋ ਗਏ ਜਿਹੜੀ ਜ਼ਮੀਨ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ ਇਹ ਅਸੀਂ ਮੁੱਲ ਖਰੀਦੀ ਕੋਠੀ ਅਸੀਂ ਆਪਣੀ ਪਾਈ ਜੇ ਜਮੀਨ ਤੇ ਸਟੇ ਹੁੰਦੀ ਸਾਡੀਆਂ ਰਜਿਸਟਰੀਆਂ ਨਹੀਂ ਦੀ ਹੋਣ ਇੰਤਕਾਲ ਹੋਇਆ ਰਜਿਸਟਰੀਆਂ ਹੋਈਆਂ ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਕਿ ਇਹ ਕੀ ਹੋਇਆ ਕੀ ਨਹੀਂ ਜਦੋਂ ਸਾਨੂੰ ਪਤਾ ਲੱਗਿਆ ਅਸੀਂ ਕੋਰਟ ਚ ਚਾਰਾ ਵਜੂਈ ਕੀਤੀ ਚਾਰਾ ਜੋਈ ਚ ਰਿਜ਼ਲਟ ਇਹ ਆਇਆ ਕਿ ਨਾਬਾ ਕੋਟਲੇ ਨੇ ਸਾਨੂੰ ਹਰਾਤਾ ਇਹ ਜਿੱਤ ਗਏ ਅਸੀਂ ਸਾਡਾ ਚੱਲ ਗਿਆ ਸੈਸ਼ਨ ਦੇ ਸੈਸ਼ਨ ਦੇ ਅੱਜ ਵੀ ਸਾਡੀ ਅਪੀਲ ਇੱਕ ਅਜਰਾਏ ਦੋ ਕੇਸ ਇੱਕ ਅਪੀਲ ਇੱਕ ਅਜਰਾਏ ਅੱਜ ਵੀ ਚੱਲ ਰਹੀ ਹੈ ਇੱਕ ਆ ਸਾਡੇ ਨਾਲ ਦੇ ਨੇ ਇਹਨਾਂ ਦੀ ਅਪੀਲ ਪੈਂਡਿੰਗ ਪਈਆ ਤੇ ਅਜਰਾਏ ਸਾਡੀ ਪੈਂਡਿੰਗ ਪਈਆ ਇੱਕ ਹਾਈ ਕੋਰਟ 'ਚ ਵੀ ਅਸੀਂ ਦਿੱਤਾ ਹੋਇਆ ਉਹਦਾ ਨੰਬਰ ਲੱਗਿਆ ਹੋਇਆ ਅਗਲਾ ਕਿ ਹਲੇ ਅੱਜ ਸੈਸ਼ਨ ਜੱਜ ਨੇ ਅਡੀਸ਼ਨ ਸੈਸ਼ਨ ਜੱਜ ਧਾਲੀਵਾਲ ਨੇ ਸਾਨੂੰ ਆਰਡਰ ਦੇਤੇ ਕਿ ਜੀ ਮੈਂ 18 9 ਨੂੰ ਇਹ ਸਾਰਾ ਫਾਈਲ ਚੁਕਾ ਕੇ ਨਾਬੇ ਵਾਲੇ ਜੱਜ ਤੋਂ ਫਿਰ ਨੂੰ ਸੁਣੂਗਾ ਉਹਨਾਂ ਨੂੰ ਵੀ ਸੁਣੂਗਾ ਤੇ ਮੈਂ ਉਦੋਂ ਫੈਸਲਾ ਦਵਾਂ ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਨਾ ਕਾਨੂੰਗੋ ਸਾਹਿਬ ਮੰਨੇ ਪਰਿਵਾਰੀ ਨੇ ਤਾਂ ਵਿਚਾਰੇ ਨੇ ਮੰਨਣਾ ਹੀ ਕੀ ਸੀ ਨਾ ਪੁਲਿਸ ਪ੍ਰਸ਼ਾਸਨ ਮੰਨਿਆ ਉਹ ਕਹਿੰਦੇ ਜੀ ਅਸੀਂ ਤਾਂ ਜਿਹੜਾ ਅੱਜ ਦਾ ਅੱਜ ਦਾ ਆਰਡਰ ਨਹੀਂ ਅਸੀਂ ਮੰਨਦੇ ਜਿਹੜਾ ਪਹਿਲਾਂ ਜੱਜ ਨੇ ਨਾਬੇ ਵਾਲੇ ਨੇ ਕੀਤਾ ਹੋਇਆ ਉਹ ਮੰਨਾਂਗੇ ਪਰ ਆ ਮੈਂ ਪਹਿਲੀ ਵਾਰੀ ਦੇਖ ਰਿਹਾ ਜ਼ਿੰਦਗੀ ਚ ਕਿ ਅਸੀਂ ਤਾਂ ਕਹਿੰਦੇ ਸੈਸ਼ਨ ਜੱਜ ਵੱਡਾ ਹੁੰਦਾ ਪਰ ਇੱਥੇ ਹੁਣ ਸਪਸ਼ਟੇ ਹੋ ਗਿਆ ਵੀ ਲੋਅਰ ਕੋਰਟ ਵੱਡੀ ਐ ਸੈਸ਼ਨ ਜੱਜ ਛੋਟਾ ਐ 16 ਨੂੰ ਇਹਨੇ ਸੈਸ਼ਨ ਜੱਜ ਨੇ ਕਬਜ਼ਾ ਬਰਾਂਟ ਦਿੱਤਾ ਉਹ ਕਬਜ਼ੇ ਬਰਾਂਟ ਨੂੰ ਅਸੀਂ ਚੈਲੰਜ ਕੀਤਾ ਇੱਕ ਤੁਹਾਨੂੰ ਹੋਰ ਦੱਸਾਂ ਮੈਂ ਇੱਕ ਕ੍ਰਿਸ਼ਨ ਕ੍ਰਿਸ਼ਨਪਾਲ ਸ਼ਰਮਾ ਐ ਉਹ ਸਾਡੇ ਪੰਡਤਾ ਦਾ ਜਿਹਨੇ ਸਾਨੂੰ ਜ਼ਮੀਨ ਵੇਚੀ ਉਹ ਨੂੰ ਜਿੰਨੇ ਸਾਲ 30 ਸਾਲ 25 ਸਾਲ ਇਹ ਕੇਸ ਚੱਲਿਆ ਉਹਨੂੰ ਕਦੇ ਕੋਰਟ ਚ ਕਿਤੇ ਸੱਮਣ ਨਹੀਂ ਗੇ ਨਹੀਂ ਹੋਇਆ ਉਹ ਹੁਣ ਹਾਜ਼ਰ ਹੋਇਆ ਜੀ ਵੀ ਮੇਰਾ ਕਿਉਂ ਗੱਲ ਵੜਦੇ ਹੋ ਨਾਲ ਵੀ ਮੈਂ ਮੈਨੂੰ ਕਿਉਂ ਵਰਤਿਆ ਜਾ ਰਿਹਾ ਉਹਦੀ ਨਾ ਇੱਥੇ ਲੋਅਰ ਕੋਰਟ ਦੇ ਜੱਜ ਨੇ ਸੁਣੀਓ ਨਹੀਂ ਉਹਦੀ ਉਹਦੀ ਅਪੀਲ ਸੈਂਜ ਜੱਜ ਦੇ ਪੈਂਡਿੰਗ ਪਈਆ ਉਹ ਅੱਡ ਪਈਆ ਇਸ ਲਈ ਇਹ ਬਹੁਤ ਬੜਾ ਲੰਮਾ ਚੌੜਾ ਨਾਲੇ ਇਕੱਲੀ ਇਹ ਸਹੋਲੀ ਪਿੰਡ ਦੀ ਜ਼ਮੀਨ ਨਹੀਂ ਇਹ ਜਿਹੜੀ ਠਾਕਰੀ ਦੇ ਵੀ ਮਾਤਾ ਸੀ ਉਹਦੀ ਜ਼ਮੀਨ ਦਾ ਰੌਲਾ ਇਹਨਾਂ ਨੇ ਚੱਕ ਕੇ ਇੱਕ ਮਡੋਫਲ ਪਿੰਡ ਚ ਵੀ ਆ ਜ਼ਮੀਨ ਹੋਰ ਕਈ ਜਗ੍ਹਾ ਜ਼ਮੀਨ ਹੈ ਤਾਂ ਕਿ ਇਹਦਾ ਪਤਾ ਹੀ ਨਹੀਂ ਵੀ ਕਿਹੜੀ ਚੀਜ਼ ਦਾ ਕੀ ਹੋ ਰਿਹਾ ਕੀ ਨਹੀਂ ਇਹਦੇ ਲਈ ਇਹਨੇ ਕੋਰਟ ਨੇ ਛਾਣਬੀਨ ਕਰਨਾ ਹੈ ਕੋਰਟ ਜਿਵੇਂ ਡਿਸੀਜਨ ਦੇਊਗੀ ਅਸੀਂ ਉਹ ਪਰਵਾਹ ਕਰਾਂਗੇ ਕਿੰਨੇ ਟਾਈਮ ਤੋਂ ਚੱਲ ਰਿਹਾ ਸਿ ਇਹ ਕੋਰਟ ਕੇਸ ਕੋਰਟ ਕੇਸ ਨੂੰ ਹੋ ਗਿਆ ਹੋਣਗੇ ਮੈਨੂੰ 10-15 ਸਾਲ ਸਾਲ ਦੇ ਹਾਂ ਕੋਰਟ ਦਾ ਮੱਤਰ ਹੈ ਜੀ ਕੋਰਟ ਨੇ ਵਿਰੇਂਦਰ ਕੁੰਵਰ ਜੀ ਉਹ ਦੱਸਦੇ ਨੇ ਆਰਡਰ ਵੀ 16 ਤਰੀਕ ਤੱਕ ਵੀ ਮੇਰੇ ਆਰਡਰਾਂ ਦੀ ਕੰਪਲੈਂਸ ਕਰਕੇ ਵੀ 16 ਤਰੀਕ ਤੱਕ ਰਿਪੋਰਟ ਦਿਓ ਕਿੰਨੀ ਦੇ ਮੀਨ ਤੱਕੀ ਦਾ ਕੋ 51 ਨਾਲ 19 ਮੱਥੇ ਇਹਨੂੰ ਦਿੱਤਾ ਆਰਡਰ ਕਬਜ਼ਾ ਕਰਨ ਦਾ ਹੁੰਦਾ ਜਿਹੜੇ ਜਿਹੜੇ ਅਸਲੀ ਬੰਦੇ ਸੀ ਉਹਨਾਂ ਦੀ ਡੱਸ ਹੋ ਚੁੱਕੀ ਸੀਗੀ ਉਹਦੇ ਜਿਹੜੇ ਐਲਆਰ ਉਹਨਾਂ ਨੇ ਨਿਊਜ਼ ਕਿਤੇ ਨਹੀਂ ਉਹਨਾਂ ਨੇ ਦਿੱਤਾ ਇਹਦੇ ਨਾਮ ਤੇ ਹੱਕੀ ਦੇ ਹੱਕ ਚ ਹੋਇਆ ਜੀ ਨਾਮ ਤੇ ਉਹਨਾਂ ਦਾ ਇਹ ਕੇਸ ਪੁਰਾਣਾ ਚੱਲਦਾ ਸੀਗਾ 20 ਸਾਲ ਪੁਰਾਣਾ ਗੁਰਦਿਆਲ ਸਿੰਘ ਵਰਸਸ ਬਾਬੂ ਰਾਮ ਦਾ ਸੀਗਾ ਤੇ ਹੁਣ ਕੀ ਪੀਟੀ ਆਇਆ ਜਿਹੜਾ ਹੈਗਾ ਕਬਜ਼ੇ ਵਿੱਚ ਕੀ ਕੀ ਤੁਸੀਂ ਦੱਸਣਾ ਲੇਗਾ ਕਬਜ਼ੇ 'ਚ ਕੁਛ ਤਾਂ ਆਹ ਫਿਰ ਸਿੰਘ ਜੀ ਆ ਗਿਆ ਪੱਕੀ ਜੀ ਲਈ ਆਹ ਜੀ ਉੱਥੇ ਵੀ ਤੇ ਮੂਗੀ ਵੀ ਹੈਗੀ ਥੋੜੀ ਮਾੜੀ ਉੱਥੇ ਉੱਥੇ ਵੀ ਵਿੱਚ ਕੁੱਟੇ ਆ ਤਿੰਨ ਕਨਾਲਾਂ 'ਚ ਤਿੰਨ ਕਨਾਲ 19 ਮਰਲੇ ਦੇ ਕੁੱਟੇ ਆ ਤੇ ਹੁਣ ਦੇਤਾ ਕਬਜ਼ਾ ਤੁਸੀਂ ਹਾਂਜੀ ਹਾਂ ਉਹਨਾਂ ਨੇ ਨਿਸ਼ਾਨੀਆਂ ਲਵਾਤੀਆਂ ਉਹ ਪਿੱਲਰ ਕੱਢਣਗੇ ਇਹ ਮੈਟਰ ਦੀ ਮਾਨਜੋਗ ਦਾਦ ਦੇ ਆਰਡਰ ਸੀ ਵੀਜ਼ ਦੇ ਕਬਜ਼ਾ ਕਾਰਵਾਈ ਹੈ ਜੀ ਉਹਦੇ ਸਬੰਧ ਚ ਕਨਗੋ ਤੇ ਨਾਲ ਡਿਊਟੀ ਮੈਜਿਸਟਰ ਦੇ ਹਿਸਾਬ ਨਾਲ ਸੀ ਉਹਦੇ ਆਪਣੀ ਬੇਨਤੀ ਕਰਾਣ ਤੇ ਕਬਜ਼ਾ ਕਾਰਵਾਈ ਦੇ ਸਬੰਧ ਆਏ ਹ ਕਿਹਦੇ ਹੱਥ ਦੇ ਵਿੱਚ ਹੋਏ ਇਹ ਫੈਸਲਾ ਜੀ ਭਵਿੰਦਰ ਸਿੰਘ ਨੇ ਵਾਸੀ ਸਾਹਮਣੇ ਜਿਹਨੇ ਹੱਕ ਨੂੰ ਜਮਾਨਜੋਗ ਦਾਦ ਦੇ ਫੈਸਲਾ ਕੀਤਾ ਹੈ ਉਹਨਾਂ ਦੇ ਕਬਜ਼ਾ ਬਰਨ ਸੀ ਕਿਹਦੀ ਪ੍ਰਾਪਤੀ ਦਾ ਇਹ ਆ ਕੌਣ ਜਾਗ ਨਾਲ ਆਇਆ ਦੂਜੀ ਪਾਰਟੀ ਕੌਣ ਹੈ ਦੂਜੀ ਪਮਜੀ ਸਿੰਘ ਸੋਲੀ ਨੇ ਜੀ ਹਾਂ ਜੀ ਹਾਂ ਜੀ ਹੁਣ ਨਿਸ਼ਾਨਦੀ ਗਈ ਹਾਂ ਜੀ ਹਾਂ ਨਿਸ਼ਾਨਦੀ ਗਈ ਚੱਲ ਰਹੀ ਹੈ ਜੀ